चिड़ियों से मैं बाज तुड़ाऊं, चिड़ियों से मैं बाज तुड़ाऊं, 1.25 लाख से एक लड़ाऊं, 1.25 लाख से एक ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਵਿਸਾਖੀ ਵਾਲੇ ਦਿਨ 1699 ਨੂੰ, ਤੇ ਉਸ ਦਿਨ ਗੁਰੂ ਜੀ ਨੇ ਕਿੰਨੇ ਜਿਹੜੇ ਪਿਆਰੇ ਸੀ ਉਹਨਾਂ ਨੂੰ ਅੰਮ੍ਰਿਤਪਾਨ ਕਰਵਾਇਆ, ਕਿਵੇਂ ਉਹਨਾਂ ਨੇ ਆਪਣਾ ਜਿਹੜਾ ਖਾਲਸਾ ਉਸ ਦੇ ਵਿੱਚ ਜੋਸ਼ ਤੇ ਜਜ਼ਬਾ ਭਰਿਆ, ਉਸ ਨੂੰ ਇੱਕ ਕਵਿਤਾ ਰੂਪ ਵਿੱਚ ਹਰਮਨ ਤੁਹਾਡੇ ਨਾਲ ਸਾਂਝੀ ਕਰੇਗਾ। ਹਰਮਨ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਰਾਜੇ।
Thank you ma'am.
ਆਪਾਂ ਕੀ ਦੱਸਣ ਜਾ ਰਹੇ ਹਾਂ ਅੱਜ?
ਮੈਮ, ਆਪਾਂ ਦੱਸਣ ਜਾ ਰਹੇ ਹਾਂ ਵੀ ਖਾਲਸਾ ਪੰਥ ਦੀ ਸਥਾਪਨਾ ਕਿਹਨੇ ਕੀਤੀ ਸੀ ਤੇ ਕਿਵੇਂ ਕੀਤੀ ਸੀ।
ਹਾਂਜੀ, ਖਾਲਸਾ ਪੰਥ ਦੀ ਸਥਾਪਨਾ ਕਿਹਨਾਂ ਨੇ ਕੀਤੀ ਸੀ?
ਖਾਲਸਾ ਪੰਥ ਦੀ ਸਥਾਪਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ।
ਕਿਹੜੇ ਸਥਾਨ ਤੇ?
ਅਨੰਦਪੁਰ ਸਾਹਿਬ।
ਹਾਂ, ਅਨੰਦਪੁਰ ਸਾਹਿਬ। ਤੇ ਉਹਨਾਂ ਨੇ ਕਿੰਨੇ ਜਿਹੜੇ ਪਿਆਰੇ ਸੀ ਆਪਣੇ, ਉਹਨਾਂ ਨੂੰ ਅੰਮ੍ਰਿਤਪਾਨ ਕਰਵਾਇਆ ਸੀ?
ਮੈਮ, ਉਹਨਾਂ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤਪਾਨ ਕਰਾਇਆ।
ਕੀ ਤੁਸੀਂ ਉਹਨਾਂ ਦੇ ਨਾਮ ਦੱਸ ਸਕਦੇ ਹੋ?
ਹਾਂਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਹੁਕਮ ਸਿੰਘ ਮੋਹਕਮ ਸਿੰਘ ਜੀ।
ਭਾਈ
ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ।
ਬਹੁਤ ਬਹੁਤ ਵਧੀਆ ਹਰਮਨ। ਤੇ ਜਿਹੜੀ ਤੁਸੀਂ ਕਵਿਤਾ ਸੁਣਾਉਣ ਜਾ ਰਹੇ ਹੋ, ਉਹਦੇ ਬੋਲ ਕੀ ਨੇ?
ਹਾਂਜੀ, ਉਹਦੇ ਬੋਲ ਹੈਗੇ ਆ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਵਾਹ, ਕਿਆ ਬਾਤ ਹੈ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਤੇ ਹਰਮਨ, ਸੁਣਾਓ ਰਾਜੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ ਕੇ, ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਸਾਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ, ਸਾਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤੀ ਊਚ ਨੀਚ ਨਹੀਂਓ ਮੰਨੇਗਾ, ਜਾਤ ਅਭਿਮਾਨੀਆਂ ਦੀ ਧੌਣ ਭੰਨੇਗਾ, ਨਾ ਹੀ ਡਰੂ ਨਾ ਹੀ ਦਾਬੇ ਮਾਰੂ ਖਾਲਸਾ, ਨਾ ਹੀ ਡਰੂ ਨਾ ਹੀ ਦਾਬੇ ਮਾਰੂ ਖਾਲਸਾ, ਸ਼ੇਰਾਂ ਵਾਂਗੂ।
ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਖੜੂਗਾ ਗਰੀਬਾਂ ਦੇ ਲਈ ਢਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ। ਲੱਖਾਂ ਉੱਤੇ ਪਊ ਕੱਲਾ ਭਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਕਿਰਤ ਕਰੇਗਾ, ਮੰਗ ਕੇ ਨੀ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ। ਭਾਵੇਂ ਕਿਤੋਂ ਔਖਾ ਸੌਖਾ ਸਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਹੋਵੇਗਾ ਪੁਜਾਰੀ ਖਾਲਸਾ ਅਕਾਲ ਦਾ, ਮੂਰਤਾਂ ਚੋਂ ਫਿਰੂਗਾ ਨੀ ਰੱਬ ਭਾਲਦਾ। ਬਾਣੀ ਪੜ੍ਹ ਜਨਮ ਸਵਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਘੋਲੀ ਹੋਵੇ ਕਲਮ ਤੇ ਚਾਹੇ ਖੰਡਾ ਬਈ, ਰੱਖੂ ਜਰਨੈਲ ਸਿੰਘ ਉੱਚਾ ਝੰਡਾ ਬਈ। ਹਰ ਖੇਤਰ ਚ ਪੰਮਿਆਂ ਵੰਗਾਰੂ ਖਾਲਸਾ, ਹਰ ਖੇਤਰ ਚ ਪੰਮਿਆਂ ਵੰਗਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਹਾਂਜੀ ਦਰਸ਼ਕੋ, ਤੁਸੀਂ ਦੇਖਿਆ ਕਿ ਉਹਦੇ ਜਿਹੜਾ ਵੰਗਾਰ, ਇੱਕ ਵੰਗਾਰ ਉਹਦੀ ਆਵਾਜ਼ ਵਿੱਚ ਵੀ ਉਹ ਆਈ ਆ। ਛੋਟਾ ਬੱਚਾ, ਤੁਸੀਂ ਉਹਦੇ ਆਵਾਜ਼ ਵਿੱਚ ਗਮਕ ਵੀ ਦੇਖਿਆ। ਹੁਣ ਅਸੀਂ ਜਦੋਂ ਵਿਸਾਖੀ ਦਾ ਦਿਨ ਮਨਾਉਂਦੇ ਹਾਂ ਤਾਂ ਉਸ ਤੋਂ ਨਾਲ ਹੀ 14 ਅਪ੍ਰੈਲ ਨੂੰ ਸਾਡੇ ਜਿਹੜੇ ਸੰਵਿਧਾਨ ਦੇ ਨਿਰਮਾਤਾ, symbol of knowledge, Doctor Bhim Rao Ambedkar ji ਦਾ ਜਿਹੜਾ ਜਨਮ ਦਿਨ ਆ, ਉਹ ਵੀ ਅਸੀਂ ਮਨਾਉਂਦੇ ਹਾਂ ਤੇ ਉਹਦੇ ਤੇ ਵੀ ਇਹ ਸਾਨੂੰ ਇੱਕ ਕਵਿਤਾ ਸੁਣਾਏਗਾ। ਹਾਂਜੀ।
ਜਿਉਂਦਾ ਰੱਖਣ।
ਹਾਂਜੀ, ਤੁਸੀਂ ਹਰਮਨ ਤੋਂ ਸੁਣਿਆ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਪੰਥ ਸਾਜਨਾ ਦਿਵਸ ਦੇ ਮੌਕੇ ਗੁਰੂ ਜੀ ਨੇ ਜਿਹੜਾ ਖਾਲਸਾ ਸਾਜਿਆ ਸੀ, ਉਸ ਖਾਲਸੇ ਦੇ ਜਿਹੜੀ ਰਹਿਣੀ ਬਹਿਣੀ ਕਿਸ ਤਰ੍ਹਾਂ ਦੀ ਆ ਕਿ ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਤੇ ਖਾਲਸਾ ਸ਼ੇਰਾਂ ਦੀ ਤਰ੍ਹਾਂ ਹੀ ਜ਼ਿੰਦਗੀ ਗੁਜ਼ਾਰਦਾ। ਤੇ ਅੱਜ ਅਸੀਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਵੀ ਮਨਾ ਰਹੇ ਹਾਂ ਤੇ Harbans academy Punjabi ਵਿੱਚ ਜਿਹੜਾ ਛੋਟੇ ਬੱਚੇ ਆ, ਉਹਨਾਂ ਵਿੱਚ ਜੇ ਕੋਈ ਟੈਲੈਂਟ ਆ, ਉਸ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਹਰਮਨ ਪੜ੍ਹਾਈ ਦੇ ਨਾਲ ਨਾਲ ਉਹ ਵਧੀਆ ਗਾ ਲੈਂਦਾ।
ਤੇ ਉਹਦੇ ਵਿੱਚ ਜਿਹੜਾ ਸਵੈ ਵਿਸ਼ਵਾਸ ਆ, ਉਹ ਤੁਸੀਂ ਦੇਖ ਹੀ ਰਹੇ ਹੋ, ਉਹਦੀ ਆਵਾਜ਼ ਵਿੱਚ ਵੀ ਆ। ਤੇ ਹਰਮਨ, ਜਿਹੜਾ ਸਿੰਬਲ ਆਫ ਨੌਲੇਜ ਕਿਹਨਾਂ ਨੂੰ ਕਿਹਾ ਜਾਂਦਾ?
Symbol of knowledge doctor Bhim Rao Ambedkar ji ਨੂੰ ਕਿਹਾ ਜਾਂਦਾ।
ਹਾਂ, ਵੈਰੀ ਗੁੱਡ। ਕਿਉਂ ਕਿਹਾ ਜਾਂਦਾ? ਕਿਉਂਕਿ ਉਹ ਬਹੁਤ ਪੜ੍ਹੇ ਲਿਖੇ ਸੀ ਤੇ ਉਹਨਾਂ ਕੋਲੇ ਗਿਆਨ ਦਾ ਭੰਡਾਰ ਸੀ। ਸਿਰਫ ਉਹਨਾਂ ਨੇ ਸਾਡਾ ਸੰਵਿਧਾਨ ਹੀ ਨਹੀਂ ਲਿਖਿਆ, ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਕਿਤਾਬਾਂ ਇਸ ਤਰ੍ਹਾਂ ਦੀਆਂ ਲਿਖੀਆਂ ਕਿ ਜਿਨ੍ਹਾਂ ਤੋਂ ਸਾਨੂੰ ਅੱਜ ਵੀ ਨੌਲੇਜ ਮਿਲਦੀ ਆ। ਅੱਜ ਵੀ ਉਹਨਾਂ ਨੇ ਜਿਹੜਾ ਕਿਹਾ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਤੇ ਅੱਜ ਤੁਸੀਂ ਉਹਨਾਂ ਦੇ ਬਾਰੇ 'ਚ ਗੀਤ ਸੁਣਾਉਣ ਜਾ ਰਹੇ ਹੋ, ਕਵਿਤਾ।
ਹਾਂਜੀ।
ਕਰੀਏ ਸ਼ੁਰੂ?
ਹਾਂਜੀ।
ਹੋ ਗਿਆ ਸ਼ੁਰੂ?
ਹਾਂਜੀ।
ਚਲੋ।
ਜਿਉਂਦਾ ਰੱਖਣਾ ਏ ਸੱਚ, ਸਾਡਾ ਬਣਦਾ ਏ ਹੱਕ। ਜਿਉਂਦਾ ਰੱਖਣਾ ਏ ਸੱਚ, ਸਾਡਾ ਬਣਦਾ ਏ ਹੱਕ। ਕਿਨੇ ਹੋਂਦ ਐ ਬਚਾਈ, ਕਿਵੇਂ ਆਏ ਇੱਥੇ ਤੱਕ। ਕਿਨੇ ਹੋਂਦ ਐ ਬਚਾਈ, ਕਿਵੇਂ ਆਏ ਇੱਥੇ ਤੱਕ। ਸਾਡੇ ਕਿਨੇ ਪਹਿਨਾਇਆ ਸਰਤਾਜ ਬਾਰੇ ਦੱਸੋ। ਸਾਡੇ ਕਿਨੇ ਪਹਿਨਾਇਆ ਸਰਤਾਜ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ। ਬਾਬਾ ਸਾਹਿਬ ਬਾਰੇ ਦੱਸੋ, ਸੰਵਿਧਾਨ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ। ਸਾਡੇ ਰਹਿਬਰਾਂ ਨੇ ਕਿੰਨੇ ਦੁੱਖ ਸਾਡੇ ਲਈ ਸੀ ਝੱਲੇ। ਅਸੀਂ ਕੱਖਾਂ ਤੋਂ ਸੀ ਹੌਲੇ, ਸਾਡੇ ਕੁਝ ਨਹੀਂ ਸੀ ਪੱਲੇ। ਸਾਨੂੰ ਰੱਬ ਦੇ ਡਰਾਵੇ ਦੇ ਕੇ ਜਿੰਨਾ ਸੀ ਡਰਾਇਆ, ਉਹੀ ਤੜਕਾ ਦੇ ਨਾਲ ਲਾਹੇ ਜਿਨ੍ਹਾਂ ਨੂੰ ਸੀ ਪਾਇਆ। ਕੀਤਾ ਦੁੱਖ ਵੀ ਹੋਈ ਰਗ ਦੇ ਇਲਾਜ ਬਾਰੇ ਦੱਸੋ। ਕੀਤਾ ਦੁੱਖ ਵੀ ਹੋਈ ਰਗ ਦੇ ਇਲਾਜ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ। ਬਾਬਾ ਸਾਹਿਬ ਬਾਰੇ ਦੱਸੋ, ਸੰਵਿਧਾਨ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ। ਜਿਨ੍ਹਾਂ ਕਰਕੇ ਅੱਜ ਸਾਡਾ ਕਾਇਮ ਵਜੂਦ, ਉਹਨਾਂ ਹੁੰਦੇ ਨਹੀਂ ਸੀ ਹੋਣਾ ਅਸੀਂ ਜੱਗ ਤੇ ਮੌਜੂਦ। ਜੰਗ ਸਮੇਂ ਦੇ ਹਾਕਮਾਂ ਦੇ ਨਾਲ ਜਿਨ੍ਹਾਂ ਲੜੀ, ਔਖੇ ਸਮਿਆਂ ਦੇ ਵਿੱਚ ਸਾਡੀ ਬਾਂਹ ਆ ਕੇ ਫੜੀ। ਕਿਤੇ ਭੁੱਲ ਹੀ ਨਾ ਜਾਣ ਇਤਿਹਾਸ ਬਾਰੇ ਦੱਸੋ। ਕਿਤੇ ਭੁੱਲ ਹੀ ਨਾ ਜਾਣ ਇਤਿਹਾਸ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ। ਬਾਬਾ ਸਾਹਿਬ ਬਾਰੇ ਦੱਸੋ, ਸੰਵਿਧਾਨ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ।
ਕਰੇ ਕੋਈ ਜੋ ਵੀ ਫਗਵਾੜੇ ਵਾਲਾ ਮਾਣੀ, ਹਰ ਗੱਲ ਦਾ ਨਿਚੋੜ ਵਿੱਚ ਅੰਮ੍ਰਿਤ ਬਾਣੀ। ਕਰੇ ਸਾਡਿਆਂ ਹੱਕਾਂ ਦੀ ਸਦਾ ਰਾਖੀ ਸੰਵਿਧਾਨ, ਸਾਡੇ ਸਾਰੇ ਨੇ ਗ੍ਰੰਥ ਕਰੋ ਸਾਰੇ ਸਨਮਾਨ। ਸਾਡੇ ਕਿੰਨੇ ਸੀਗੇ ਰਹਿਬਰ ਮਹਾਨ ਬਾਰੇ ਦੱਸੋ, ਸਾਡੇ ਕਿੰਨੇ ਸੀਗੇ ਰਹਿਬਰ ਮਹਾਨ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ, ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ, ਬਾਬਾ ਸਾਹਿਬ ਬਾਰੇ ਦੱਸੋ, ਸੰਵਿਧਾਨ ਬਾਰੇ ਦੱਸੋ। ਤੁਸੀਂ ਬੱਚਿਆਂ ਨੂੰ ਗੁਰੂ ਰਵਿਦਾਸ ਬਾਰੇ ਦੱਸੋ। ਧੰਨਵਾਦ।
ਕਰ। ਹਰਮਨ ਹੈਲਦੀ ਆਈਟਮਸ ਕਲੈਕਟ ਕਰ ਰਿਹਾ ਨਾ, ਸਮੋਸੇ ਹੈਲਦੀ ਨਹੀਂ ਹੈ।
ਅਨਹੈਲਦੀ ਕਾਹਤੋਂ ਕੀਤੇ ਆ? ਅਨਹੈਲਦੀ ਕਾਹਤੋਂ ਕੀਤੇ ਆ?
ਹੁਣ ਹਰਮਨ ਸਰਕਲ ਕਲੈਕਟ ਕਰ ਰਿਹਾ ਨਾ, ਹੈ ਨਾ ਹਰਮਨ? ਆ ਗਿਆ ਸਰਕਲ।